ਜਦੋਂ ਵਾਚਦੇ ਹਾਂ ਤਾਂ ਇਹਦੇ ਵਿੱਚ ਐਸੀਆਂ ਲਾਈਨਾਂ ਆਉਂਦੀਆਂ ਨੇ, ਫਿਰ ਸਾਨੂੰ ਸ਼ੱਕ ਹੁੰਦਾ ਵੀ ਕਿ ਕੀ ਪਤਾ ਸ਼ਾਇਦ ਇਹਨਾਂ ਕਾਰਨਾਂ ਕਰਕੇ ਹੀ ਇਹਦਾ ਵਿਰੋਧ ਕਰਵਾਇਆ ਜਾ ਰਿਹਾ। ਜਿਵੇਂ ਕਿਤੇ ਕ੍ਰਿਸ਼ਨ ਸੇ ਕੀਟ ਕੋਟੇ ਬਨਾਏ, ਕਿਤੇ ਰਾਮ ਸੇ ਮੇਟ ਡਾਰੇ ਉਪਾਏ। ਜੋ ਹੈ, ਜੋ ਜੰਮਿਆ ਇਸ ਸੰਸਾਰ 'ਚ, ਉਹ ਕੀੜਾ। ਹੁਣ ਕ੍ਰਿਸ਼ਨ ਵੀ ਇਸ ਸੰਸਾਰ 'ਚ ਜੰਮਿਆ। ਉਹ ਕਹਿੰਦੇ ਨੇ ਕਿਤੇ ਕ੍ਰਿਸ਼ਨ ਵਰਗੇ ਲੱਖਾਂ ਹੀ ਕੀੜੇ ਬਣਾਏ ਨੇ, ਕਿਤੇ ਰਾਮ ਵਰਗੇ ਲੱਖਾਂ ਹੀ ਬਣਾਏ ਨੇ। ਕਾਲ ਦੀ ਉਸਤਤੀ ਹੋ ਰਹੀ ਆ। ਕਾਲ ਸਮਾਂ, ਇਹ ਸੰਸਾਰ, ਇਹ ਹਰ ਇੱਕ ਚੀਜ਼ ਸਮੇਂ ਨਾਲ ਬਣੀ ਆ। ਇਹ ਪੈਨਸਿਲ ਬਣੀ ਆ ਪਲਾਸਟਿਕ ਦੀ, ਇਹਦੇ ਵਿੱਚ ਕਾਰਬਨ ਆ, ਉਹ ਵੀ ਧਰਤੀ ਇੱਥੇ ਹੀ ਬਣਿਆ ਕਾਰਬਨ ਵੀ ਸਮੇਂ ਦੇ ਨਾਲ। ਪਲਾਸਟਿਕ ਬਾਇਓ ਪ੍ਰੋਡਕਟ ਆ ਪੈਟਰੋਲੀਅਮ ਦਾ। ਜਦੋਂ ਪੈਟਰੋਲ ਕੱਢਦੇ ਨੇ, ਉਹਦੇ ਵਿੱਚੋਂ ਪਲਾਸਟਿਕ ਆਪਣੇ ਆਪ ਨਿਕਲਦਾ, ਜਦੋਂ ਪੈਟਰੋਲ ਦੀ ਸਫਾਈ ਹੁੰਦੀ ਹੈ। ਤਾਂ ਉਹ ਕਿਵੇਂ ਬਣੇ ਨੇ? ਧਰਤੀ ਦੇ ਵਿੱਚ ਜਿਹੜੇ ਜੀਵ, ਦਰਖਤ ਲੱਖਾਂ ਸਾਲਾਂ ਤੋਂ ਦੱਬੇ ਪਏ ਨੇ, ਉਹ ਗਲ ਸੜ ਕੇ ਪੈਟਰੋਲ ਜਾਂ ਗੈਸ ਦੇ ਰੂਪ ਜਾਂ ਕੋਲੇ ਦੇ ਰੂਪ 'ਚ ਬਣ ਗਏ। ਉਹ ਸਾਰਾ ਕੁਝ ਕਿਵੇਂ ਹੋਇਆ? ਸਮੇਂ ਕਰਕੇ ਹੋਇਆ। ਤੱਤਾਂ ਤੋਂ, ਹਵਾ ਤੋਂ ਪਾਣੀ ਬਣ ਗਿਆ, ਪਾਣੀ ਤੋਂ ਫਿਰ ਇਹ ਧਰਤੀ ਬਣ ਗਈ। ਫਿਰ ਉੱਥੇ ਧਰਤੀ ਦੇ ਵਿੱਚ ਇਹ ਸਾਰਾ ਕੁਛ ਸਮੇਂ ਦੇ ਨਾਲ ਇੱਕ ਸੈੱਲ ਅਮੀਬਾ ਤੋਂ ਟ੍ਰਿਲੀਅਨ ਸੈੱਲਾਂ ਦੀ ਇਹ ਬਾਡੀ ਇਨਸਾਨ ਬਣ ਗਏ। ਜੋ ਵੀ ਕੁਛ ਬਣਿਆ ਇੱਥੇ ਸਮੇਂ ਕਰਕੇ ਬਣਿਆ। ਸਮੇਂ ਦੀ ਲਪੇਟ 'ਚ ਆ। ਸਾਰਾ ਕੁਝ ਖਤਮ ਵੀ ਹੁੰਦਾ। ਇੱਥੇ ਕੁਛ ਵੀ ਨਵਾਂ ਨਹੀਂ ਹੈਗਾ, ਸਭ ਕੁਛ ਰੀਸਾਈਕਲ ਹੋ ਰਿਹਾ। ਸਮੇਂ ਦੇ ਕੰਟਰੋਲ 'ਚ ਆ ਸਭ ਕੁਛ। ਉਸ ਸਮੇਂ ਨੂੰ ਕਾਲ ਕਿਹਾ ਅਤੇ ਉਹ ਕਾਲ ਦੀ ਉਸਤਤੀ ਆ ਵੀ ਇਹ ਕਾਲ ਨੇ ਹਜ਼ਾਰਾਂ ਲੱਖਾਂ ਕ੍ਰਿਸ਼ਨ ਕੀੜਿਆਂ ਦੀ ਤਰ੍ਹਾਂ ਪੈਦਾ ਕੀਤੇ ਨੇ, ਰਾਮ ਵਰਗੇ ਪੈਦਾ ਕੀਤੇ ਨੇ, ਖਤਮ ਕਰਤੇ। ਉਹ ਇਸ ਸਮੇਂ ਦੀ ਚਾਲ ਨੂੰ, ਕਰੈਕਟਰਾਂ ਨੂੰ ਦੱਸ ਰਹੇ ਨੇ ਵੀ ਕੋਈ ਇੱਥੇ ਵੱਡਾ ਛੋਟਾ ਨਹੀਂ, ਕਾਲ ਵੱਡਾ। ਕਾਲ ਤੋਂ ਵੀ ਵੱਡਾ ਅਕਾਲ ਆ, ਜਿਸ ਨੇ ਕਾਲ ਨੂੰ ਪੈਦਾ ਕੀਤਾ। ਜੇ ਉਹ ਦੂਜਿਆਂ ਨੂੰ ਕੀੜਾ ਕਹਿੰਦੇ ਨੇ, ਤਾਂ ਉਹ ਆਪਣੇ ਆਪ ਨੂੰ ਵੀ ਫਿਰ ਇੱਕ ਕੱਖ ਦੇ ਬਰਾਬਰ ਤੇ ਕੀੜੇ ਦੇ ਬਰਾਬਰ ਕਹਿੰਦੇ ਨੇ। ਕਹਾ ਬੁੱਧ ਪ੍ਰਭ ਤੁੱਛ ਹਮਾਰੀ, ਕਹਿੰਦੇ ਸਾਡੀ ਬੁੱਧ ਪ੍ਰਭ ਕੀ ਆ, ਇੱਕ ਤੁੱਛ ਛੋਟੀ ਜਿਹੀ ਆ। ਵਰਨ ਸਕੇ ਮਹਿਮਾ ਜੋ ਤਿਹਾਰੀ, ਵੀ ਜੋ ਤੇਰੀ ਮਹਿਮਾ ਵਰਣਨ ਕਰ ਸਕੇ। ਹਮ ਨਾ ਸਕਤ ਕਰ ਸਿਫਤ ਤੁਮਾਰੀ, ਅਸੀਂ ਤੇਰੀ ਸਿਫਤ ਨਹੀਂ ਕਰ ਸਕਦੇ। ਆਪ ਲੇਹ ਤੁਮ ਕਥਾ ਸੁਧਾਰੀ, ਤੂੰ ਆਪੇ ਕਥਾ ਸੁਧਾਰ। ਜੋ ਪੁਰਾਣਾਂ ਦੇ ਵਿੱਚ ਲਿਖਿਆ ਉਸ ਦੀ ਸੁਧਾਈ ਕਰਕੇ ਲੋਕਾਂ ਨੂੰ ਅਸਲੀਅਤ ਦੱਸ, ਤੂੰ ਆਪ ਦੱਸ, ਅਸੀਂ ਨਹੀਂ ਤੇਰਾ ਕੁਛ ਦੱਸ ਸਕਦੇ। ਇਹ ਕਿਹਦੇ ਨਾਲ ਮਿਲਦੀ ਆ? ਗੁਰਬਾਣੀ ਦੀ ਉਹ ਲਾਈਨ ਆ, ਤੁਮਰੀ ਉਸਤਤੀ ਤੁਮ ਤੇ ਹੋਏ, ਨਾਨਕ ਅਵਰ ਨਾ ਜਾਣਸ ਕੋਇ, ਵੀ ਤੇਰੀ ਉਸਤਤੀ ਤੂੰ ਹੀ ਕਰ ਸਕਦਾ, ਹੋਰ ਨਹੀਂ ਕੋਈ। ਅਸੀਂ ਨਹੀਂ ਤੇਰੀ ਕੁਛ ਕਰ ਸਕਦੇ ਸਿਫਤ, ਤੂੰ ਆਪੇ ਕਰਵਾ। ਕਹਾ ਲਗੇ ਇਹ ਕੀਟ ਬਖਾਨੇ, ਵੀ ਹੁਣ ਇਹ ਕੀੜਾ ਆਪਣੇ ਆਪ ਨੂੰ ਕੀੜਾ ਕਹਿ ਰਹੇ ਨੇ ਗੋਬਿੰਦ ਸਿੰਘ ਜੀ। ਕਹਾ ਲਗੇ ਇਹ ਕੀਟ ਬਖਾਨੇ, ਵੀ ਇਹ ਕੀੜਾ ਹੁਣ ਤੈਨੂੰ ਕੀ ਬਖਿਆਣ ਕਰਕੇ ਦੱਸੇ।
ਮਹਿਮਾ ਤੋਰੀ ਤੂੰ ਹੀ ਪ੍ਰਭ ਜਾਣੈ, ਵੀ ਤੇਰੀ ਮਹਿਮਾ ਤੂੰ ਹੀ ਜਾਣਦਾ। ਪਿਤਾ ਜਨਮ ਜਿਵ ਪੂਤ ਨਾ ਪਾਵੈ, ਉਹ ਸੁਖਮਨੀ ਸਾਹਿਬ 'ਚ ਲਾਈਨ ਆਉਂਦੀ ਹੈ ਨਾ, ਪਿਤਾ ਜਨਮ ਕਿਵ ਪਾਵੇ ਪੂਤ, ਸਗਲ ਪਰੋਈ ਆਪਣੇ ਸੂਤ, ਉਹੀ ਲਾਈਨ ਆ। ਪਿਤਾ ਜਨਮ ਪੁੱਤ, ਜਿਵੇਂ ਪੁੱਤ ਨਹੀਂ ਜਾਣ ਸਕਦਾ, ਉਵੇਂ ਅਸੀਂ ਤੈਨੂੰ ਨਹੀਂ ਜਾਣ ਸਕਦੇ। ਕਹਾ ਤਵਨ ਕਾ ਭੇਦ ਬਤਾਵੇ, ਹੁਣ ਤੇਰਾ ਅਸੀਂ ਕੀ ਭੇਦ ਦੱਸੀਏ। ਇੱਥੇ ਇਹਨਾਂ ਨੇ ਆਪਣੇ ਆਪ ਨੂੰ ਕੀੜਾ ਕਿਹਾ, ਇੱਕ ਥਾਵੇਂ ਉਹ ਆਪਣੇ ਆਪ ਨੂੰ ਤ੍ਰਿਣ ਕਹਿੰਦੇ ਨੇ। ਹਾਂ, ਮੇਰ ਕਰੋ ਤ੍ਰਿਣ ਤੇ ਮੋਹਿ ਜਾਹੇ ਗਰੀਬ ਨਿਵਾਜ ਨਾ ਦੂਸਰ ਦੋਸ। ਤ੍ਰਿਣ ਹੁੰਦਾ ਕੱਖ ਦਾ ਡਾਲ, ਵੀ ਮੇਰੇ ਵਰਗੇ ਕੱਖ ਦੇ ਡਾਲ ਤੇ ਮਿਹਰ ਕਰੋ, ਆਪਣੀ ਕਿਰਪਾ ਕਰੋ। ਜਿੱਥੇ ਉਹ ਦੂਜਿਆਂ ਨੂੰ ਕੀੜ ਕਹਿੰਦੇ ਨੇ, ਆਪਣੇ ਆਪ ਨੂੰ ਵੀ ਕੀੜਾ ਕਹਿੰਦੇ ਨੇ, ਕੱਖ ਕਹਿੰਦੇ ਨੇ। ਜੋ ਇਸ ਸੰਸਾਰ 'ਚ ਜਨਮ ਲੈਂਦਾ ਉਹ ਕੀੜਾ। ਸਮੇਂ ਨਾਲ ਇਹ ਸਾਰਾ ਕੁਝ ਹੋਇਆ। ਉਹ ਸਮੇਂ ਦੀ ਖੇਡ ਨੂੰ ਸਮਝਾ ਰਹੇ ਨੇ। ਜੇ ਅਸੀਂ ਪਾਠ ਪੜ੍ਹ ਲੈਂਦੇ ਹਾਂ, ਪੜ੍ਹ ਕੇ ਬੰਦ ਕਰ ਦਿੰਦੇ ਹਾਂ, ਉਹਦੇ ਨਾਲ ਕੋਈ ਫਰਕ ਨਹੀਂ ਪੈਂਦਾ। ਇਹ ਲਾਈਨਾਂ ਸਾਨੂੰ ਕੀ ਸਿਖਾ ਰਹੀਆਂ ਨੇ। ਜਿੰਨਾ ਚਿਰ ਉਹ ਨਹੀਂ ਜਾਣਦੇ, ਇਹ ਪਾਠ ਕਰਨ ਦਾ ਕੋਈ ਫਾਇਦਾ ਨਹੀਂ। ਇਸ ਲਈ ਕਿਰਪਾ ਕਰਕੇ ਪਲੀਜ਼ ਪਲੀਜ਼ ਗੁਰਬਾਣੀ ਨੂੰ ਖੋਜੋ, ਵਿਚਾਰੋ, ਪੜ੍ਹੋ ਇਹ ਕੀ ਕਹਿੰਦੇ ਨੇ ਗ੍ਰੰਥ। ਪਿੱਛੇ ਹੁਣ ਅਸੀਂ ਐਸੀਆਂ ਗੱਲਾਂ ਜਾਣੀਆਂ ਨੇ ਜਿਹੜੀਆਂ ਅੱਜ 90-95% ਸਿੱਖਾਂ ਨੂੰ ਵੀ ਨਹੀਂ ਪਤਾ ਹੈ ਕਿ ਗੁਰਬਾਣੀ ਵਿੱਚ ਆ ਵੀ ਕੁਛ ਪਿਆ। ਇਸ ਲਈ ਲੋੜ ਆ ਗੁਰਬਾਣੀ ਨੂੰ ਖੋਜਣ ਵਿਚਾਰਨ ਦੀ। ਇਹ ਜਿਹੜੇ ਪਾਠੀ ਭਾਈ ਜੀ ਬਣ ਗਏ, ਇਹ ਕੰਮ ਨੂੰ ਪ੍ਰੋਫੈਸ਼ਨ ਬਣਾ ਲਿਆ। ਇਹ ਸ਼ੌਂਕ ਨਾਲ, ਲਗਨ ਨਾਲ ਹੋਣਾ ਸੀਗਾ। ਪੜ੍ਹੇ ਲਿਖੇ ਲੋਕਾਂ ਨੂੰ ਵੀ ਪੜ੍ਹਨਾ ਪੈਣਾ, ਤਾਂ ਹੀ ਹੁਣ ਸੱਚ ਸਾਹਮਣੇ ਆਊਗਾ। ਕਿਰਪਾ ਕਰਕੇ ਗੁਰਬਾਣੀ ਨੂੰ ਖੋਜੋ, ਵਿਚਾਰੋ। ਸਾਰਾ ਸਮਾਂ ਪੈਸਾ ਕਮਾਉਣ ਤੇ, ਪਰਿਵਾਰ ਪਾਲਣ ਤੇ ਹੀ ਨਹੀਂ ਹੈਗਾ। ਇਹ ਜੀਵਨ ਦਾ ਜੋ ਮਨੋਰਥ ਆ ਉਹ ਪੂਰਾ ਕਰੋ। ਸੱਚ ਜਾਣਨ ਦੀ ਵੀ ਕੋਸ਼ਿਸ਼ ਕਰੋ, ਉਸ ਨੂੰ ਵੀ ਸਮਾਂ ਦਿਓ।